ਲਓ ਜੀ, ਇਹ ਹੈਗੇ ਆਪਣੇ ਕੋਲ ਆਲੂ ਬੁਖਾਰੇ ਤੇ ਇਹ ਹੈਗੀ ਇਮਲੀ। ਇਮਲੀ ਆਪਾਂ ਇਹਦੇ 'ਚ ਹਾਫ ਪਾਉਣੀ ਆ ਪੈਕਟ 'ਚ, ਮਤਲਬ ਅੱਧੀ ਪਾਉਣੀ ਆ। ਤੇ ਇਹ ਕਿਲੋ ਆਲੂ ਬੁਖਾਰੇ ਨੇ, ਮਤਲਬ 1 ਕਿਲੋ। ਤੇ ਇਹਦੇ ਲਈ ਆਪਾਂ ਲੈਣੇ ਆ 2 ਗਲਾਸ ਪਾਣੀ ਦੇ, 2 ਗਲਾਸ ਮਿਣ ਕੇ ਪਾਣੀ ਦੇ ਲੈਣੇ ਆ। ਤੇ ਜਦੋਂ ਇੱਕ ਗਲਾਸ ਰਹਿ ਜੇ, ਇਹਨੂੰ ਕੜਾਹੀ ਦੇ ਵਿੱਚ ਪਾ ਕੇ ਤੇ ਉਬਾਲਣਾ। ਇਹਦੇ ਵਿੱਚ ਹੋਰ ਕੁਛ ਨਹੀਂ ਪਾਉਣਾ। ਕਈ ਲੋਕ ਜਿਹੜੇ ਨਹੀਂ ਪੀਂਦੇ ਤੇ ਉਹ ਮਤਲਬ ਕਿ ਇਹ ਹੈਗੀ ਆ ਫੈਟੀ ਲੀਵਰ ਦੀ ਬਣੇਗੀ ਦਵਾਈ। ਫੈਟੀ ਲੀਵਰ ਵਾਸਤੇ ਇਹ ਚੀਜ਼ ਇੰਨੀ ਵਧੀਆ। ਵੈਸੇ ਤੁਸੀਂ ਇਕੱਲਾ ਆਲੂ ਬੁਖਾਰਾ ਵੀ ਖਾ ਲਓ, ਉਹ ਵੀ ਵਧੀਆ ਹੁੰਦਾ, ਪਰ ਜਿਹੜੇ ਮਤਲਬ ਆਲੂ ਬੁਖਾਰਾ ਬੱਚੇ ਜਿਵੇਂ ਘੱਟ ਖਾਂਦੇ ਆ ਜਾਂ ਕਈ ਨਹੀਂ ਖਾਂਦੇ, ਫਿਰ ਇਹਨੂੰ ਸਵੇਰੇ ਉੱਠ ਕੇ 2 ਚਮਚੇ ਪੀ ਲਓ, ਉਹ ਬਣਾਇਆ ਹੋਇਆ ਮਤਲਬ ਜੂਸ ਜਿਹਾ, ਤੇ ਆਪਣੇ ਫੈਟੀ ਲੀਵਰ ਨੂੰ ਇੰਨਾ ਜ਼ਿਆਦਾ ਮਤਲਬ ਸਪੋਰਟ ਕਰਦਾ ਵੀ ਬਹੁਤ ਹੀ ਜ਼ਿਆਦਾ, ਕਿਉਂਕਿ ਇਹ ਨਾ ਇਹਦੇ ਬਹੁਤ ਗੁਣ ਨੇ। ਫੈਟੀ ਲੀਵਰ ਦੀ ਸਭ ਤੋਂ ਬੈਸਟ ਦਵਾਈ ਆ ਇਹ। ਜੇ ਤੁਸੀਂ ਚੀਨੀ ਪਾਉਣੀ ਚਾਹੁੰਦੇ ਆ ਤਾਂ ਇੱਕ ਚਮਚਾ ਪਾ ਲਓ, ਵੈਸੇ ਅਵਾਇਡ ਹੀ ਕਰੋ ਤਾਂ ਵਧੀਆ ਗੱਲ ਆ। ਤੇ ਇਹ ਬਣਾਓ ਇਸ ਤਰ੍ਹਾਂ, ਇਹਦੇ 'ਚ ਪਏਗਾ 2 ਗਲਾਸ ਪਾਣੀ। ਜਦੋਂ ਇੱਕ ਗਲਾਸ ਪਾਣੀ ਰਹਿ ਜਾਵੇ ਤੇ ਉਦੋਂ ਆਪਾਂ ਉਹਨੂੰ ਬੰਦ ਕਰ ਦੇਣਾ ਕੜਾਹੀ ਨੂੰ। ਤਾਂ ਆਪਾਂ ਲੱਗੇ ਆ ਬਣਾਉਣ, ਤੇ ਇਹਦਾ ਬਣ ਜਾਏਗਾ ਤਾਂ ਆਪਾਂ ਇਹਨੂੰ ਬਣਾ ਕੇ ਤੇ ਬਹੁਤ ਠੰਡਾ ਕਰਕੇ ਤੇ ਬੋਤਲ ਦੇ ਵਿੱਚ ਪਾ ਲਾਂਗੇ। ਧੰਨਵਾਦ ਜੀ ਸਾਰਿਆਂ ਦਾ। ਬਸ ਸਿਰਫ ਇਹ ਦੋ ਚੀਜ਼ਾਂ ਦੇ ਨਾਲ, ਤੀਸਰੀ ਚੀਜ਼ ਵਿੱਚ ਕੋਈ ਨਹੀਂ ਪਾਉਣੀ ਆਪਾਂ, ਸਿਰਫ ਦੋ ਚੀਜ਼ਾਂ। ਧੰਨਵਾਦ ਜੀ ਤੁਹਾਡਾ ਸਾਰਿਆਂ।